ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਨਕਲੀ ਨਿਹੰਗ ਅਜੀਤ ਪੂਹਲੇ ਦੇ ਉਹਨਾਂ ਕਾਂਡਾਂ ਬਾਰੇ, ਉਹਨਾਂ ਕਰਤੂਤਾਂ ਬਾਰੇ ਜੋ ਤੁਸੀਂ ਕਿਸੇ ਕਿਤਾਬ ਵਿੱਚ ਹੁਣ ਤੱਕ ਕਦੇ ਪੜ੍ਹੀ ਨਹੀਂ ਹੋਣਗੇ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਸਾਡਾ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਲੈਣ। ਦੋਸਤੋ, ਹਰੇਕ ਪਿੰਡ ਅੰਦਰ ਪੂਹਲੇ ਨੂੰ ਆਪਣਾ ਇੱਕ ਸੂਹੀਆ ਬਣਾਉਣ ਦਾ ਬੜਾ ਢੰਗ ਹੁੰਦਾ ਸੀ। ਇਸ ਨੇ ਜਿਹੜੇ ਪਿੰਡ ਵੀ ਜਾਣਾ, ਪਹਿਲਾਂ ਉੱਥੇ ਦਾ ਕੋਈ ਬਦਨਾਮ ਨਸ਼ੇੜੀ ਬੰਦਾ ਲੱਭਣਾ, ਉਸ ਨੂੰ ਆਪਣੀਆਂ ਮਿੱਠੀਆਂ-ਮਿੱਠੀਆਂ ਗੱਲਾਂ ਵਿੱਚ ਲੈ ਕੇ ਪੈਸੇ ਦੇ ਕੇ ਇਸ ਨੇ ਆਪਣੇ ਵੱਲ ਕਰ ਲੈਣਾ ਤੇ ਕਹਿਣਾ ਕਿ ਰਾਤ ਬਰਾਤ ਤੂੰ ਬਿੜਕ ਰੱਖਣੀ ਹੈ। ਜੇ ਸਿੰਘ ਕਿਤੇ ਵੀ ਆਉਂਦੇ ਜਾਂਦੇ ਦਿਖਦੇ ਨੇ, ਕਿਹਦੇ ਘਰ ਆਏ, ਕਿੰਨੀ ਦੇਰ ਰਹੇ, ਸਾਰੀ ਜਾਣਕਾਰੀ ਤੂੰ ਸਿੱਧਾ ਮੈਨੂੰ ਲਿਆ ਕੇ ਦੇਣੀ ਹੈ। ਇਸੇ ਤਰ੍ਹਾਂ ਇੱਕ ਪਿੰਡ ਦਾ ਠੁਮਰੀ ਨਾਂ ਦਾ ਨਸ਼ੇੜੀ ਇਸ ਨੇ ਪੱਟ ਲਿਆ। ਉਸ ਪਿੰਡ ਅੰਦਰ ਸਿੰਘਾਂ ਦਾ ਬੜਾ ਆਉਣ ਜਾਣ ਸੀਗਾ। ਠੁਮਰੀ ਹਰ ਸਮਾਂ ਸਿੰਘਾਂ ਦੀ ਸੂਹ ਲੈਂਦਾ ਫਿਰੀ ਜਾਂਦਾ। ਜਿਨ੍ਹਾਂ ਦੇ ਘਰ ਸਿੰਘ ਆਉਂਦੇ ਸਨ, ਉਹਨਾਂ ਨੂੰ ਸ਼ੱਕ ਹੋ ਗਈ। ਉਹ ਘਰ ਦਾ ਬੰਦਾ ਸਿੱਧਾ ਸਿੰਘਾਂ ਦੇ ਟਿਕਾਣੇ ਚਲਾ ਗਿਆ ਕਿ ਤੁਸੀਂ ਹਲੇ ਪਿੰਡ ਅੰਦਰ ਨਾ ਆਇਓ, ਇਸ ਤਰ੍ਹਾਂ ਕਰਕੇ ਇੱਕ ਬੰਦਾ ਕੁਝ ਸ਼ੱਕੀ ਜਾਪਦਾ। ਹੁਣ ਇਹ ਨਹੀਂ ਪਤਾ ਕਿ ਉਹ ਪੁਲਿਸ ਦਾ ਬੰਦਾ ਹੈ ਕਿ ਕਿਸੇ ਹੋਰ ਦਾ। ਸਿੰਘ ਕਹਿੰਦੇ ਵੀ ਕਰ ਲੈਂਦੇ ਆ ਪਤਾ, ਕੋਈ ਗੱਲ ਨਹੀਂ। ਅੱਧੀ ਰਾਤ ਨੂੰ ਸਿੰਘਾਂ ਨੇ ਠੁਮਰੀ ਆਪਣੇ ਟਿਕਾਣੇ ਉੱਤੇ ਲੈ ਆਂਦਾ। ਦਸ ਕੁ ਮਿੰਟ ਜਦੋਂ ਸੇਵਾ ਕੀਤੀ, ਠੁਮਰੀ ਤਾਂ ਕੂਕਾਂ ਮਾਰੇ, ਕਹਿੰਦਾ ਵੀ ਜੀ ਮੈਨੂੰ ਛੱਡ ਦਿਓ, ਇਹ ਤਾਂ ਪੂਹਲੇ ਨੇ ਮੈਨੂੰ ਲਾਲਚ ਦੇ ਦਿੱਤਾ ਸੀ। ਉਹ ਸਿੰਘਾਂ ਦੇ ਪੈਰੀਂ ਪੈ ਗਿਆ। ਸਿੰਘ ਕਹਿੰਦੇ ਵੀ ਛੱਡ ਤੈਨੂੰ ਦਵਾਂਗੇ, ਪਰ ਤੈਨੂੰ ਪੂਹਲੇ ਦੇ ਡੇਰੇ ਜਾਣਾ ਪੈਣਾ। ਉਸ ਨੂੰ ਕਹਿ ਵੀ ਅੱਜ ਸਿੰਘ ਪਿੰਡ ਦੇ ਬਾਹਰ ਮੋਟਰ ਉੱਤੇ ਆਉਣ ਵਾਲੇ ਨੇ, ਜੇ ਕੋਈ ਚਲਾਕੀ ਕੀਤੀ ਤਾਂ ਪਤਾਲ ਵਿੱਚੋਂ ਵੀ ਕੱਢ ਲਵਾਂਗੇ ਤੈਨੂੰ। ਉਹ ਬੰਦਾ ਸਿੱਧਾ ਪੂਹਲੇ ਦੇ ਡੇਰੇ ਚਲਾ ਗਿਆ। ਪੂਹਲਾ ਹੈ ਨਹੀਂ ਸੀਗਾ। ਉਸਨੇ ਸਾਰੀ ਗੱਲ ਪੂਹਲੇ ਦੇ ਸਾਥੀਆਂ ਨੂੰ ਦੱਸੀ ਕਿ ਐਂ ਕਰਕੇ ਕੱਲ੍ਹ ਬਾਹਰ-ਬਾਹਰ ਮੋਟਰ ਉੱਤੇ ਸਿੰਘਾਂ ਨੇ ਆਉਣਾ। ਜਦੋਂ ਪੂਹਲੇ ਨੂੰ ਗੱਲ ਪਤਾ ਲੱਗੀ, ਕਹਿੰਦਾ ਵੀ ਐਂ ਕਰੋ, ਇਹ ਬੰਦਾ ਨਵਾਂ ਹੈ, ਸਾਰੇ ਰਿਸਕ ਨਾ ਲਿਓ, ਬੰਦੇ ਪੰਜ ਹੀ ਜਾਇਓ। ਅਗਲੀ ਰਾਤ ਸਿੰਘਾਂ ਨੇ ਅੱਧੇ ਕਿਲੋਮੀਟਰ ਤੱਕ ਪੂਰਾ ਟਰੈਪ ਲਾ ਲਿਆ ਤੇ ਹੁਣ ਪੂਹਲੇ ਦੀ ਉਡੀਕ ਹੋਣ ਲੱਗ ਪਈ। ਪੰਜ ਬੰਦੇ ਮੋਟਰ ਤੋਂ ਦੂਰ ਖੜ੍ਹ ਬਿੜਕ ਲੈਣ ਲੱਗ ਪਏ। ਸਿੰਘਾਂ ਨੇ ਇੱਕਦਮ ਜੈਕਾਰੇ ਛੱਡ ਘੇਰਾ ਪਾ ਲਿਆ ਉਹਨਾਂ ਨੂੰ। ਬੰਦਿਆਂ ਦੇ ਹੋਸ਼ ਉੱਡ ਗਏ ਤੇ ਆਹ ਕੀ ਬਣ ਗਿਆ। ਸਿੰਘਾਂ ਨੇ ਸਾਰੀ ਰਾਤ ਉਹਨਾਂ ਦਾ ਹੱਥ ਪੋਲਾ ਕੀਤਾ ਤੇ ਮੁੜ ਕੇ ਉਹ ਬੰਦੇ ਪੂਹਲੇ ਦੇ ਡੇਰੇ ਨਹੀਂ ਗਏ। ਫਿਰ ਉਧਰ ਜਦੋਂ ਪੂਹਲੇ ਨੂੰ ਪਤਾ ਲੱਗਿਆ ਕਿ ਠੁਮਰੀ ਚਲਾਕੀ ਖੇਡ ਗਿਆ ਤੇ ਮੇਰੇ ਪੰਜ ਬੰਦਿਆਂ ਦਾ ਨੁਕਸਾਨ ਹੋ ਗਿਆ, ਪੂਹਲਾ ਕਹੇ ਵੀ ਠੁਮਰੀ ਨੂੰ ਸਬਕ ਸਿਖਾਉਣਾ ਹੀ ਸਿਖਾਉਣਾ। ਉਸਨੇ ਦੋ ਦਿਨ ਠੁਮਰੀ ਨੂੰ ਬੜਾ ਲੱਭਿਆ, ਪਰ ਠੁਮਰੀ ਅੰਡਰਗਰਾਉਂਡ ਹੀ ਹੋ ਗਿਆ। ਪੂਹਲੇ ਨੇ ਮਹੀਨੇ ਬਾਅਦ ਆਪਣੇ ਦੋ ਬੰਦੇ ਭੇਸ ਵਟਾ ਕੇ ਉਹਦੇ ਪਿੰਡ ਭੇਜੇ। ਫਿਰ ਪੰਜ ਦਿਨ ਉਹ ਬੰਦੇ ਉਸ ਪਿੰਡ ਰਹੇ ਤੇ ਠੁਮਰੀ ਦਾ ਸਾਰਾ ਭੇਦ ਕੱਢ ਲਿਆ ਉਹ। ਦਰਅਸਲ ਠੁਮਰੀ ਸਿੰਘਾਂ ਤੋਂ ਬਚ ਕੇ ਸਿੱਧਾ ਆਪਣੀ ਭੂਆ ਦੇ ਪਿੰਡ ਚਲਾ ਗਿਆ ਸੀਗਾ, ਜੋ ਵੀਹ ਕੁ ਕਿਲੋਮੀਟਰ ਦੂਰ ਸੀ ਉੱਥੋਂ। ਪੂਹਲਾ ਉਸੇ ਰਾਤ ਪੂਰਾ ਲਾਮ ਲਸ਼ਕਰ ਲੈ ਕੇ ਉਹਦੀ ਭੂਆ ਦੇ ਪਿੰਡ ਚਲਾ ਗਿਆ ਤੇ ਅੱਧੀ ਰਾਤ ਨੂੰ ਠੁਮਰੀ ਨੂੰ ਬਾਹਰ ਕੱਢ ਲਿਆ ਉਹਨੇ। ਪੂਹਲਾ ਨਾਲ ਦੀ ਨਾਲ ਚੱਕ ਕੇ ਉਸ ਨੂੰ ਆਪਣੇ ਨਾਲ ਲੈ ਗਿਆ ਤੇ ਉਸ ਰਾਤ ਤੋਂ ਬਾਅਦ ਠੁਮਰੀ ਦਾ ਕੋਈ ਪਤਾ ਨਹੀਂ ਲੱਗਿਆ ਕਿ ਉਹ ਕਿੱਧਰ ਗਿਆ ਤੇ ਕਿੱਧਰ ਨਹੀਂ ਗਿਆ। ਪੂਹਲਾ ਭੇਸ ਵਟਾ ਕੇ ਕੱਲਾ ਵੀ ਕਈ ਵਾਰ ਸ਼ਹਿਰਾਂ ਅੰਦਰ ਘੁੰਮਦਾ ਰਹਿੰਦਾ ਸੀ। ਇੱਕ ਵਾਰੀ ਇਹ ਦਾੜ੍ਹੀ ਬੰਨ੍ਹ ਕੇ ਕੋਟ ਪੈਂਟ ਇਹਦੇ ਪਾਇਆ ਹੋਇਆ ਪੂਰਾ ਫੌਜੀ ਅਫਸਰ ਬਣ ਸਕੂਟਰ ਉੱਤੇ ਚੜ੍ਹਿਆ ਜਾਵੇ ਇਹ।
ਅੱਗੇ ਨਾਕਾ ਲੱਗਿਆ ਹੋਇਆ ਸੀਗਾ। ਉਹਨਾਂ ਨੇ ਪੂਹਲੇ ਨੂੰ ਰੋਕ ਲਿਆ। ਪਛਾਣ ਪੱਤਰ ਇਹਦੇ ਕੋਲ ਕੋਈ ਨਹੀਂ ਸੀਗਾ। ਫੌਜੀ ਕਹਿੰਦੇ ਵੀ ਛੇਤੀ ਕੋਈ ਕਾਗਜ਼ ਵਿਖਾ, ਨਹੀਂ ਹੁਣੇ ਹੱਥ ਬੰਨ੍ਹ ਕੇ ਸੜਕ ਤੇ ਹੀ ਬਿਠਾ ਲੈਣਾ ਤੈਨੂੰ। ਇਹ ਦੱਸੇ ਹੈ ਨਾ ਵੀ ਮੈਂ ਪੂਹਲਾ ਹਾਂ। ਇਹ ਕਹਿੰਦਾ ਵੀ ਜਨਾਬ ਇੱਕ ਸਕਿੰਟ ਆਪਣੀ ਵਾਇਰਲੈਸ ਦੇ ਦਿਓ, ਹੁਣੇ ਪਤਾ ਲੱਗ ਜੂ ਵੀ ਮੈਂ ਕੌਣ ਆ। ਇੱਕ ਫੌਜੀ ਨੂੰ ਸ਼ੱਕ ਜਿਹੀ ਪਈ, ਉਹ ਦੂਜੇ ਨੂੰ ਬੋਲਿਆ ਕਿ ਦੇ ਦਿਓ ਇਹਨੂੰ ਵਾਇਰਲੈਸ, ਜੇ ਇਸ ਦੀ ਪਛਾਣ ਫੇਰ ਵੀ ਨਾ ਹੋਈ ਤਾਂ ਚੱਕ ਦਿਓ ਫੱਟੇ ਇਹਦੇ। ਪੂਹਲੇ ਨੂੰ ਵਾਇਰਲੈਸ ਦੇ ਦਿੱਤੀ ਗਈ। ਪੂਹਲੇ ਨੇ ਬਟਨ ਦੱਬ ਕੇ ਕਿਹਾ ਵੀ ਟੈਂਗੋ, ਮੇਰੀ ਪਤੰਗ ਲੁੱਟਣ ਲੱਗੇ ਨੇ ਬੱਚੇ। ਇਹ ਇੱਕ ਕੋਡ ਸੀਗਾ। ਅੱਗੋਂ ਫੌਰਨ ਆਵਾਜ਼ ਆਈ ਕਿ ਇਹਨਾਂ ਨੂੰ ਜਾਣ ਦਿਓ ਛੇਤੀ। ਇਸ ਤਰ੍ਹਾਂ ਪੂਹਲਾ ਉੱਥੇ ਬਾਲ-ਬਾਲ ਬਚਿਆ, ਨਹੀਂ ਫੌਜੀਆਂ ਨੇ ਪੂਹਲੇ ਨੂੰ ਅੱਗੇ ਤੋਰ ਲੈਣਾ ਸੀ। ਇੱਕ ਵਾਰੀ ਸਿੰਘਾਂ ਨੇ ਇੱਕ ਵਾਇਰਲੈਸ ਦਾ ਇੰਤਜ਼ਾਮ ਕਰ ਲਿਆ, ਜਿਸ ਦੀ ਫ੍ਰੀਕੁਐਂਸੀ ਉਹਨਾਂ ਨੇ ਪੂਹਲੇ ਦੀ ਵਾਇਰਲੈਸ ਨਾਲ ਜੋੜ ਲਈ। ਹੁਣ ਪੂਹਲਾ ਜੋ ਵੀ ਗੱਲਾਂ ਕਰਦਾ ਜਾਂ ਸੁਣਦਾ, ਸਾਰੀ ਸਿੰਘਾਂ ਤੱਕ ਆਉਣ ਲੱਗ ਪਈਆਂ। ਸਿੰਘਾਂ ਨੇ ਆਪਣਾ ਇੱਕ ਬੰਦਾ ਪੱਕਾ ਹੀ ਵਾਇਰਲੈਸ ਸੈੱਟ ਉੱਤੇ ਲਾ ਦਿੱਤਾ ਕਿ ਤੂੰ ਪੂਹਲੇ ਦੀ ਹਰਕਤ ਉੱਤੇ ਹੀ ਨਿਗਾਹ ਰੱਖਣੀ ਹੈ। ਇੱਕ ਦਿਨ ਉਹਨਾਂ ਨੂੰ ਪਤਾ ਲੱਗਿਆ ਕਿ ਫਲਾਣੀ ਰੋਡ ਉੱਤੇ ਪੂਹਲੇ ਨੇ ਅੱਜ ਚੰਡੀਗੜ੍ਹ ਜਾਣਾ ਹੈ। ਇੱਕ ਦਿਨ ਪਤਾ ਲੱਗਾ ਕਿ ਅੱਜ ਅੱਧੀ ਰਾਤ ਨੂੰ ਫਲਾਣੇ ਇਲਾਕੇ ਰਾਹੀਂ ਪੂਹਲੇ ਦਾ ਕਾਫੀ ਸਮਾਨ ਆਉਣਾ ਹੈ। ਸਮਾਨ ਨਾਲ ਇੱਕ ਗੱਡੀ ਤੇ ਚਾਰ ਬੰਦੇ ਨਾਲ ਹੋਣਗੇ। ਸਿੰਘਾਂ ਨੇ ਘਾਤ ਲਾ ਕੇ ਉਹ ਸਾਰੇ ਦਾ ਸਾਰਾ ਸਮਾਨ ਆਪਣੇ ਕਬਜ਼ੇ ਅੰਦਰ ਕਰ ਲਿਆ, ਪਰ ਪੂਹਲੇ ਦੇ ਬੰਦੇ ਭੱਜਣ ਵਿੱਚ ਕਾਮਯਾਬ ਹੋ ਗਏ। ਪੂਹਲੇ ਨੂੰ ਬਹੁਤ ਘਾਟਾ ਪਿਆ, ਪਰ ਪਤਾ ਨਾ ਲੱਗੇ ਕਿ ਇੰਨੀ ਖੂਫੀਆ ਜਾਣਕਾਰੀ ਬਾਹਰ ਕਿਵੇਂ ਨਿਕਲ ਗਈ। ਪੂਹਲਾ ਆਪਣੇ ਬੰਦਿਆਂ ਉੱਤੇ ਸ਼ੱਕ ਕਰੀ ਜਾਵੇ। ਕਈ ਦਿਨਾਂ ਬਾਅਦ ਸਿੰਘਾਂ ਨੂੰ ਪਤਾ ਲੱਗਿਆ ਕਿ ਪੂਹਲਾ ਆਪਣੀ ਲਾਲ ਮਰੂਤੀ ਵਿੱਚ ਭੇਸ ਵਟਾ ਕੇ ਕੱਲ੍ਹ ਫਲਾਣੇ ਪਿੰਡ ਜਾਊਗਾ। ਸਿੰਘਾਂ ਨੇ ਫੇਰ ਰਾਹ ਮੱਲ ਲਿਆ, ਪਰ ਰਾਹ ਵਿੱਚ ਹੀ ਇਸ ਦੀ ਗੱਡੀ ਖਰਾਬ ਹੋ ਗਈ ਤੇ ਫੇਰ ਇਹ ਅੱਗੇ ਗਿਆ ਹੀ ਨਹੀਂ ਹੈਗਾ। ਪਰ ਇਸ ਨੂੰ ਭਿਣਕ ਲੱਗ ਗਈ ਕਿ ਅੱਗੇ ਮੇਰਾ ਇੰਤਜ਼ਾਰ ਹੋ ਰਿਹਾ ਸੀਗਾ। ਹੁਣ ਪੂਹਲੇ ਨੂੰ ਥੋੜ੍ਹਾ ਸ਼ੱਕ ਹੋ ਗਿਆ। ਉਸਨੇ ਹੁਣ ਜਾਣ ਕੇ ਇੱਕ ਗੱਲ ਵਾਇਰਲੈਸ ਉੱਤੇ ਕੀਤੀ ਕਿ ਅੱਜ ਮੈਂ ਫਲਾਣੇ ਪਿੰਡ ਫਲਾਣੀ ਮੋਟਰ ਉੱਤੇ ਜਾਣਾ ਹੈ, ਰਾਤ ਨੂੰ ਉੱਥੇ ਦੋ ਕੁ ਘੰਟੇ ਰੁਕਾਂਗਾ, ਮੈਂ ਕਿਸੇ ਨੂੰ ਮਿਲਣਾ ਉੱਥੇ। ਹੁਣ ਇਸ ਨੇ ਆਪਣੇ ਚਾਰ ਬੰਦੇ ਭੇਜ ਦਿੱਤੇ ਕਿ ਉਸ ਮੋਟਰ ਤੋਂ ਅੱਧਾ ਅੱਧਾ ਕਿਲੋਮੀਟਰ ਦੂਰ ਰਹਿਣਾ ਤੁਸੀਂ ਤੇ ਬਸ ਇੰਨਾ ਹੀ ਵੇਖਣਾ ਹੈ ਕਿ ਮੋਟਰ ਉੱਤੇ ਕੋਈ ਬੰਦਾ ਆਉਂਦਾ ਕਿ ਨਹੀਂ ਆਉਂਦਾ। ਅਗਲੇ ਦਿਨ ਪੂਹਲੇ ਦੇ ਬੰਦਿਆਂ ਨੇ ਆ ਕੇ ਦੱਸਿਆ ਕਿ ਅੱਧੀ ਰਾਤ ਤੋਂ ਬਾਅਦ ਮੋਟਰ ਨੂੰ ਸਿੰਘਾਂ ਦਾ ਘੇਰਾ ਪੈ ਗਿਆ ਸੀਗਾ, ਘੱਟੋ ਘੱਟ ਵੀਹ ਪੱਚੀ ਜਣਿਆਂ ਦਾ ਜਥਾ ਸੀਗਾ ਉਹ। ਪੂਹਲਾ ਕਹਿੰਦਾ ਵੀ ਆਪਣੀ ਵਾਇਰਲੈਸ ਦਾ ਸਿਗਨਲ ਫੜ ਲਿਆ ਗਿਆ। ਉਹਨਾਂ ਨੇ ਉਸੇ ਦਿਨ ਨਵੀਂ ਵਾਇਰਲੈਸ ਆਈ ਤਾਂ ਜਾ ਕੇ ਪੂਹਲੇ ਦੀ ਜਾਨ ਵਿੱਚ ਜਾਨ ਆਈ। ਫਿਰ ਪੂਹਲਾ ਜਦੋਂ ਨਵਾਂ ਨਵਾਂ ਨਿਹੰਗ ਬਣਿਆ, ਇਹ ਇੱਕ ਸਮਾਗਮ ਤੇ ਜਾ ਕੇ ਬਾਕੀ ਨਿਹੰਗ ਜਥੇਬੰਦੀਆਂ ਨਾਲ ਚੌੜ ਚੌੜ ਵਿੱਚ ਬੜੀਆਂ ਕੋਝੀਆਂ ਹਰਕਤਾਂ ਕਰਨ ਲੱਗ ਪਿਆ। ਨਿਹੰਗਾਂ ਨੇ ਪਹਿਲਾਂ ਤਾਂ ਇਸ ਤੋਂ ਪਾਸਾ ਵੱਟਿਆ, ਪਰ ਜਦੋਂ ਇਹ ਨਾ ਹੀ ਹਟਿਆ ਤਾਂ ਉੱਥੇ ਖੜੇ ਇੱਕ ਨਿਹੰਗ ਸਿੰਘ ਨੇ ਸ਼ਸਤਰ ਕੱਢ ਲਿਆ ਤੇ ਇਸ ਨੂੰ ਸਖਤ ਤਾੜਨਾ ਕੀਤੀ ਕਿ ਪੰਜ ਮਿੰਟਾਂ ਅੰਦਰ ਇੱਥੋਂ ਦਫਾ ਹੋ ਜਾ, ਨਹੀਂ ਅੱਜ ਮੈਂ ਹੈ ਨਹੀਂ ਜਾਂ ਫਿਰ ਤੂੰ ਹੈ ਨਹੀਂ। ਪੂਹਲਾ ਨਿਹੰਗ ਵੀ ਬੜਕ ਸੁਣ ਕੇ ਅੰਦਰੋਂ ਅੰਦਰੀ ਡਰ ਗਿਆ। ਦੰਦ ਜੇ ਕੱਢ ਕੇ ਪੂਹਲਾ ਆਪਣੇ ਬੰਦਿਆਂ ਸਮੇਤ ਦੋ ਮਿੰਟਾਂ ਵਿੱਚ ਹੀ ਪੱਤਰੇ ਵੱਜ ਗਿਆ। ਪਰ ਅੰਦਰੋਂ ਅੰਦਰੀ ਪੂਹਲਾ ਆਪਣੀ ਬੇਇੱਜ਼ਤੀ ਮਹਿਸੂਸ ਕਰ ਗਿਆ ਸੀਗਾ। ਹੁਣ ਉਹ ਚੌਵੀ ਘੰਟੇ ਬਦਲਾ ਲੈਣ ਬਾਰੇ ਸੋਚਣ ਲੱਗ ਪਿਆ। ਇੱਕ ਦਿਨ ਕਿਸੇ ਬੰਦੇ ਤੋਂ ਉਸ ਨੂੰ ਪਤਾ ਲੱਗਾ ਕਿ ਉਹੀ ਸਿੰਘ ਅੱਜ ਫਲਾਣੇ ਪਿੰਡ ਆਇਆ ਹੋਇਆ ਤੇ ਹੈ ਵੀ ਇਕੱਲਾ ਹੀ ਅੱਜ। ਪੂਹਲਾ ਕਹਿੰਦਾ ਵੀ ਕੋਈ ਨਹੀਂ, ਅੱਜ ਕਰਦੇ ਹਾਂ ਉਸ ਦਾ ਹਿਸਾਬ ਕਿਤਾਬ ਪੱਕਾ।
ਰਾਤ ਦੇ ਨੌ ਕੁ ਵਜੇ ਪੂਹਲਾ ਆਪਣੇ ਸਾਥੀਆਂ ਸਮੇਤ ਉਸ ਨਿਹੰਗ ਸਿੰਘ ਕੋਲ ਪਹੁੰਚ ਗਿਆ। ਉਸ ਨਿਹੰਗ ਨੇ ਸਾਰੇ ਵੈਰ ਮਿਟਾ ਕੇ ਪੂਹਲੇ ਦੀ ਬੜੀ ਸੇਵਾ ਕੀਤੀ, ਪਰ ਉਸ ਵਿਚਾਰੇ ਨੂੰ ਕੀ ਪਤਾ ਸੀ ਕਿ ਪੂਹਲੇ ਦੇ ਮਨ ਅੰਦਰ ਪਾਪ ਭਰਿਆ ਹੋਇਆ ਹੈ। ਪ੍ਰਸ਼ਾਦਾ ਪਾਣੀ ਛਕ ਸਾਰੇ ਪੈ ਗਏ, ਪਰ ਅੱਧੀ ਰਾਤ ਨੂੰ ਉਸ ਨਿਹੰਗ ਸਿੰਘ ਨੂੰ ਸੁੱਤੇ ਪਏ ਨੂੰ ਹੀ ਚੱਕ ਲਿਆ ਗਿਆ ਤੇ ਸਿੱਧਾ ਪੂਹਲੇ ਦੇ ਡੇਰੇ ਲੈ ਆਇਆ ਗਿਆ। ਪੂਰਾ ਇੱਕ ਮਹੀਨਾ ਪੂਹਲਾ ਉਸ ਦੀ ਖਿੱਚਧੂਹ ਕਰਦਾ ਰਿਹਾ। ਬਾਹਰ ਲੋਕਾਂ ਨੇ ਬੜਾ ਰੌਲਾ ਪਾਇਆ ਕਿ ਪੂਹਲੇ ਨੇ ਇਹ ਕਰਤੂਤ ਕੀਤੀ ਹੈ, ਪਰ ਪੂਹਲੇ ਨੇ ਦਬ ਕੇ ਮਾਰ-ਮਾਰ ਸਾਰਿਆਂ ਨੂੰ ਚੁੱਪ ਕਰਵਾ ਦਿੱਤਾ। ਇੱਕ ਮਹੀਨੇ ਤੋਂ ਬਾਅਦ ਉਸ ਨਿਹੰਗ ਨੂੰ ਰਾਤ ਨੂੰ ਕਿਤੇ ਲੈ ਗਏ, ਕਿੱਥੇ ਲੈ ਗਏ, ਕਿੱਥੇ ਗਿਆ, ਫਿਰ ਉਸ ਨੂੰ ਕਿਸੇ ਨੇ ਨਹੀਂ ਵੇਖਿਆ। ਅਵਤਾਰੋ ਦੇ ਪਿੰਡ ਦਾ ਇੱਕ ਬੰਦਾ ਇੱਕ ਵਾਰੀ ਅਵਤਾਰੋ ਨੂੰ ਕੁਝ ਬੋਲ ਪਿਆ ਸੀਗਾ। ਗੱਲ ਪੰਚਾਇਤ ਕੋਲ ਚਲੀ ਗਈ। ਪੰਚਾਇਤ ਵਿੱਚ ਹੀ ਦੋਵੇਂ ਪਾਰਟੀਆਂ ਹੱਥੋਂ ਪਾਈ ਹੋ ਗਈਆਂ, ਕਾਫੀ ਗਾਹ ਪਿਆ ਉੱਥੇ। ਅਵਤਾਰੋ ਮਸਾਂ ਭੱਜ ਕੇ ਸਕੂਟਰ ਉੱਤੇ ਚੜ੍ਹ ਕੇ ਬਚੀ। ਪਿੰਡ ਵਿੱਚ ਗੱਲ ਉੱਡ ਗਈ ਕਿ ਫਲਾਣੇ ਨੇ ਅਵਤਾਰੋ ਭਜਾਤੀ। ਅਵਤਾਰੋ ਨੇ ਫਿਰ ਆਪਣੇ ਸਾਰੇ ਬੰਦੇ ਇਕੱਠੇ ਕੀਤੇ ਤੇ ਪਿੰਡ ਵਿੱਚ ਆ ਗਈ ਉਹ। ਅੱਗੋਂ ਉਹ ਬੰਦਾ ਵੀ ਤਿਆਰ ਬੈਠਾ ਸੀਗਾ। ਉਹਦੇ ਬੰਦਿਆਂ ਨੇ ਦੋ ਟਰਾਲੀਆਂ ਰੋੜਿਆਂ ਦੀਆਂ ਭਰ ਕੇ ਖੜਾਈਆਂ ਹੋਈਆਂ ਸਨ। ਅਵਤਾਰੋ ਦੀ ਐਸੀ ਨੇਰੀ ਬੰਨੀ ਉਹਨਾਂ ਨੇ, ਅਵਤਾਰੋ ਨਾਲੇ ਭੱਜੀ ਜਾਵੇ ਨਾਲੇ ਕਹੀ ਜਾਵੇ ਵੀ ਹਾਏ ਸੇਖਤੀ, ਹਾਏ ਮਾਰਤੀ। ਪੂਹਲਾ ਕਿਸੇ ਕੰਮ ਬੰਬੇ ਗਿਆ ਹੋਇਆ ਸੀ ਉਦੋਂ। ਜਿੰਨਾ ਚਿਰ ਪੂਹਲਾ ਵਾਪਸ ਨਹੀਂ ਆਇਆ, ਅਵਤਾਰੋ ਦੇ ਡੇਰੇ ਹੀ ਰਹੀ। ਪੂਹਲੇ ਨੂੰ ਜਦੋਂ ਸਾਰੀ ਗੱਲ ਦਾ ਪਤਾ ਲੱਗਿਆ, ਉਹ ਅਵਤਾਰੋ ਨੂੰ ਪੈ ਗਿਆ ਕਿ ਤੂੰ ਰੋਜ਼ ਨਵਾਂ ਸਿਆਪਾ ਮੇਰੇ ਗਲ ਪਾਈ ਰੱਖਦੀ ਐ। ਪੂਹਲੇ ਨੇ ਆਪਣੇ ਸਾਰੇ ਬੰਦੇ ਇਕੱਠੇ ਕੀਤੇ ਤੇ ਕਿਹਾ ਵੀ ਟਰਾਲੀਆਂ ਭਰੋ ਰੋੜਿਆਂ ਦੀਆਂ ਤੇ ਰਾਤ ਨੂੰ ਜਾਣਾ ਆਪਾਂ ਉੱਥੇ। ਅੱਧੀ ਰਾਤ ਨੂੰ ਉਸ ਬੰਦੇ ਦਾ ਬੂਹਾ ਖੜਕਿਆ। ਜਿਵੇਂ ਹੀ ਬੂਹਾ ਖੁੱਲ੍ਹਿਆ, ਮੀਂਹ ਵਾਂਗੂ ਰੋੜਾ ਚੱਲਿਆ। ਫਿਰ ਉਸ ਦੇ ਬੰਦਿਆਂ ਨੂੰ ਵੀ ਸੁੱਤੇ ਹੀ ਦੱਬ ਲਿਆ ਪੂਹਲੇ ਨੇ। ਅਗਲੇ ਦਿਨ ਅਵਤਾਰੋ ਨੇ ਉਸ ਬੰਦੇ ਨੂੰ ਸਾਰੇ ਪਿੰਡ ਅੰਦਰ ਘੁਮਾਇਆ ਤੇ ਅੱਗੇ ਤੋਂ ਤਾੜਨਾ ਕੀਤੀ ਵੀ ਜੇ ਫਿਰ ਤਿੰਨ ਪੰਜ ਕੀਤੀ ਤਾਂ ਸਣੇ ਮੰਜਾ ਤੈਨੂੰ ਚੱਕ ਦਿਆਂਗੇ। ਪੂਹਲਾ ਕਹਿੰਦੇ ਵੀ ਤੋਤੇ ਰੱਖਣ ਦਾ ਬੜਾ ਸ਼ੌਕੀਨ ਹੁੰਦਾ ਸੀ। ਚਾਰ ਪੰਜ ਤੋਤੇ ਤਾਂ ਇਸਨੇ ਡੇਰੇ ਅੰਦਰ ਰੱਖੇ ਹੋਏ ਸਨ। ਜਿੱਥੇ ਵੀ ਇਸ ਨੂੰ ਪਤਾ ਲੱਗਦਾ ਕਿ ਫਲਾਣੇ ਕੋਲ ਬੋਲਣ ਵਾਲਾ ਤੋਤਾ ਪਿਆ ਹੈ, ਇਹ ਜ਼ਰੂਰ ਵੇਖ ਕੇ ਆਉਂਦਾ। ਜਿਹੜਾ ਇਸ ਨੂੰ ਜ਼ਿਆਦਾ ਹੀ ਚੰਗਾ ਲੱਗਦਾ, ਇਹ ਧੱਕੇ ਨਾਲ ਚੱਕ ਲਿਆਉਂਦਾ। ਸਵੇਰ ਦਾ ਖਾਣਾ ਦਾਣਾ ਪੂਹਲਾ ਆਪ ਆਪਣੇ ਹੱਥੀਂ ਉਹਨਾਂ ਨੂੰ ਪਾਉਂਦਾ ਹੁੰਦਾ ਸੀ। ਇੱਕ ਵਾਰੀ ਇਹਨੂੰ ਪਤਾ ਲੱਗ ਗਿਆ ਕਿ ਫਲਾਣੇ ਦਰਖਤ ਦੀ ਸਭ ਤੋਂ ਉੱਚੀ ਟਾਹਣੀ ਤੇ ਰਾਏ ਤੋਤੇ ਨੇ ਖੁੱਡ ਅੰਦਰ ਬੱਚੇ ਦਿੱਤੇ ਹੋਏ ਨੇ, ਪਰ ਉੱਪਰ ਚੜ੍ਹੇ ਕੌਣ? ਇਸ ਨੇ ਧੱਕੇ ਨਾਲ ਆਪਣੇ ਇੱਕ ਬੰਦੇ ਨੂੰ ਚੜ੍ਹਾ ਦਿੱਤਾ। ਉਹ ਵਿਚਾਰਾ ਡਰਦਾ ਡਰਦਾ ਉੱਪਰ ਪਹੁੰਚ ਗਿਆ। ਜਿਵੇਂ ਹੀ ਉਸਨੇ ਖੁੱਡ ਅੰਦਰ ਹੱਥ ਪਾਇਆ, ਤੋਤੇ ਨੇ ਐਸੀ ਠੁੰਗ ਮਾਰੀ ਕਿ ਅੱਧੀ ਉਂਗਲੀ ਪਾੜ ਦਿੱਤੀ। ਡਰ ਕੇ ਉਸਦੇ ਹੱਥ ਛੁੱਟ ਗਏ ਤੇ ਉਹ ਸਿੱਧਾ ਧਰਤੀ ਤੇ ਡਿੱਗਿਆ ਵਿਚਾਰਾ। ਮਣਕੇ ਟੁੱਟਣ ਕਰਕੇ ਫਿਰ ਸਾਰੀ ਉਮਰ ਉਹ ਮੰਜੇ ਉੱਤੇ ਹੀ ਰਿਹਾ। ਪੂਹਲਾ ਮੁੜ ਕੇ ਉਸ ਨੂੰ ਵੇਖਣ ਤੱਕ ਨਹੀਂ ਗਿਆ। ਫਿਰ ਪੂਹਲੇ ਦਾ ਇੱਕ ਖਾਸ ਬੰਦਾ ਹੁੰਦਾ ਸੀ ਜਿਸ ਨੂੰ ਸਾਰੇ ਆਰੀ ਕਹਿੰਦੇ ਹੁੰਦੇ ਸਨ। ਕਹਿੰਦੇ ਨੇ ਕਿ ਉਹ ਹਥਿਆਰਾਂ ਤੋਂ ਘੱਟ ਕੰਮ ਲੈਂਦਾ ਸੀ ਤੇ ਉਸ ਦੇ ਦੰਦ ਇੰਨੇ ਤਿੱਖੇ ਸਨ, ਉਹ ਲੱਕੜੀ ਨੂੰ ਵੀ ਚੀਰ ਦਿੰਦਾ ਹੁੰਦਾ ਸੀ। ਉਸ ਦਾ ਦਿੱਤਾ ਜ਼ਖਮ ਦੁਸ਼ਮਣ ਸਾਰੀ ਉਮਰ ਨਹੀਂ ਸੀ ਭੁੱਲਦਾ। ਲੋਕਾਂ ਵਿੱਚ ਆਰੀ ਦਾ ਇੰਨਾ ਖੌਫ ਸੀ ਕਿ ਲੋਕ ਉਸ ਨੂੰ ਦੇਖ ਕੇ ਰਸਤੇ ਹੀ ਬਦਲ ਲੈਂਦੇ ਸਨ।
ਆਰੀ ਦਲੇਰ ਬੜਾ ਸੀ, ਵੀਹ ਵੀਹ ਬੰਦਿਆਂ ਉੱਪਰ ਕਈ ਵਾਰ ਆਰੀ ਇਕੱਲਾ ਹੀ ਪੈ ਜਾਂਦਾ ਸੀ। ਪੂਹਲੇ ਨੇ ਉਸ ਨੂੰ ਪੂਰਾ ਵਰਤਿਆ। ਵੱਡੇ ਵੱਡੇ ਕੰਮ ਜੋ ਵੇਖਣ ਵਿੱਚ ਨਾਮੁਮਕਿਨ ਲੱਗਦੇ ਸਨ, ਪੂਹਲੇ ਨੇ ਆਰੀ ਕੋਲੋਂ ਕਰਵਾਏ। ਆਰੀ ਦੀ ਇੱਕ ਸਹੇਲੀ ਸੀ ਜੋ ਸ਼ਹਿਰ ਅੰਦਰ ਰਹਿੰਦੀ ਸੀ ਤੇ ਸਾਰਾ ਸ਼ਹਿਰ ਜਾਣਦਾ ਸੀ ਕਿ ਇਹ ਆਰੀ ਦੀ ਵਿਲਣ ਹੈ। ਇੱਕ ਵਾਰੀ ਪੂਹਲਾ ਆਰੀ ਨਾਲ ਖੜਾ ਕਿਸੇ ਦੁਕਾਨ ਤੇ ਸਮਾਨ ਲਈ ਜਾਵੇ, ਉੱਤੋਂ ਆਰੀ ਦੀ ਸਹੇਲੀ ਆ ਗਈ। ਪੂਹਲਾ ਉਹਨੂੰ ਦੇਖਦੇ ਸਾਰ ਡੁੱਲ ਗਿਆ। ਹੁਣ ਆਨੇ ਬਹਾਨੇ ਪੂਹਲਾ ਆਰੀ ਨੂੰ ਕਹਿ ਦਿਆ ਕਰੇ ਕਿ ਆਪਣੀ ਸਹੇਲੀ ਨੂੰ ਵੀ ਬੁਲਾ ਲੈ ਡੇਰੇ ਅੰਦਰ। ਆਰੀ ਸਾਫ਼ ਮਨ ਦਾ ਬੰਦਾ ਸੀ, ਉਹ ਪੂਹਲੇ ਦੀ ਗੱਲ ਮੰਨ ਲਿਆ ਕਰੇ। ਇੱਕ ਦਿਨ ਮੌਕਾ ਵੇਖ ਪੂਹਲੇ ਨੇ ਆਰੀ ਦੀ ਸਹੇਲੀ ਚੱਕ ਲਈ। ਆਰੀ ਨੇ ਸਾਰਾ ਸ਼ਹਿਰ ਫੋਲ ਮਾਰਿਆ ਪਰ ਪਤਾ ਨਾ ਲੱਗੇ ਕਿ ਕਿੱਥੇ ਗਈ ਉਹ। ਪੂਹਲੇ ਨੇ ਚਾਰ ਪੰਜ ਦਿਨਾਂ ਬਾਅਦ ਆਪਣੇ ਦੋ ਸਾਥੀਆਂ ਨੂੰ ਕਿਹਾ ਵੀ ਜੇ ਆਰੀ ਨੂੰ ਪਤਾ ਲੱਗ ਗਿਆ ਕਿ ਆਹ ਕੰਮ ਆਪਣਾ ਹੈ, ਚੱਕਰ ਪੈ ਜੂ, ਤੁਸੀਂ ਐਂ ਕਰੋ ਕੁੜੀ ਨੂੰ ਗਾਇਬ ਕਰ ਦਿਓ। ਚਲੋ ਜੀ, ਉਹਨਾਂ ਕੁੜੀ ਦਾ ਕੰਮ ਕਰਤਾ। ਉਧਰ ਆਰੀ ਨੂੰ ਕਿਸੇ ਨੇ ਦੱਸਤਾ ਕਿ ਪੂਹਲਾ ਲੈ ਕੇ ਗਿਆ ਤੇਰੀ ਸਹੇਲੀ ਨੂੰ। ਆਰੀ ਸਿੱਧਾ ਪੂਹਲੇ ਦੇ ਡੇਰੇ ਆ ਗਿਆ। ਉਹਨੇ ਪੂਹਲੇ ਦੇ ਅੱਧੇ ਬੰਦੇ ਕੁੱਟ-ਕੁੱਟ ਲਾਲ ਕਰਤੇ। ਅਖੀਰ ਉਸ ਨੂੰ ਕਿਸੇ ਤਰੀਕੇ ਕਾਬੂ ਕਰ ਲਿਆ ਗਿਆ। ਪੂਹਲਾ ਕਹਿੰਦਾ ਵੀ ਇਸ ਆਸ਼ਕ ਨੂੰ ਵੀ ਇਸ ਦੀ ਮਸ਼ੂਕ ਕੋਲ ਭੇਜ ਦਿਓ। ਉਸ ਤੋਂ ਬਾਅਦ ਆਰੀ ਦਾ ਨਾਂ ਹਮੇਸ਼ਾ ਲਈ ਖਤਮ ਕਰ ਦਿੱਤਾ ਗਿਆ। ਕਹਿੰਦੇ ਨੇ ਵੀ ਪੂਹਲਾ ਜਿਹੜਾ ਸੀਗਾ ਉਹ ਖੁਸਰਿਆਂ ਨਾਲ ਬਹੁਤ ਹੀ ਖੁਸ਼ ਰਹਿੰਦਾ ਸੀ, ਉਹਨਾਂ ਨਾਲ ਰਹਿ ਕੇ ਬਹੁਤ ਖੁਸ਼ ਹੁੰਦਾ ਉਹ। ਕਈ ਵਾਰ ਤਾਂ ਪੂਹਲੇ ਨੇ ਖੁਸਰਿਆਂ ਦੇ ਡੇਰੇ ਚਲੇ ਜਾਣਾ ਤੇ ਕਈ ਕਈ ਦਿਨ ਉਹਨਾਂ ਦੇ ਡੇਰੇ ਵਿੱਚੋਂ ਬਾਹਰ ਹੀ ਨਾ ਨਿਕਲਣਾ। ਇਹਦੇ ਬੰਦੇ ਬਾਹਰ ਬੈਠੇ ਬੈਠੇ ਅੱਕ ਜਾਂਦੇ ਸਨ, ਪਰ ਪੂਹਲਾ ਸੀਗਾ ਜਿਹੜਾ ਉਹ ਚਾਰ ਪੰਜ ਦਿਨਾਂ ਬਾਅਦ ਬਾਹਰ ਨਿਕਲਦਾ ਸੀ ਉੱਥੋਂ। ਇੱਕ ਵਾਰੀ ਟੈਲੀਫੋਨ ਤੇ ਪੂਹਲੇ ਦਾ ਕਿਸੇ ਖੁਸਰੇ ਨਾਲ ਝਗੜਾ ਹੋ ਗਿਆ ਤੇ ਗਾਲੋ ਗਾਲੀ ਹੋ ਗਏ ਦੋਵੇਂ ਜਾਣੇ। ਇਹ ਇੰਨਾ ਗੁੱਸੇ ਵਿੱਚ ਆ ਗਿਆ ਪੂਹਲਾ, ਕਹਿੰਦਾ ਵੀ ਆਪਣੀਆਂ ਗੱਡੀਆਂ ਕੱਢੋ, ਹੁਣੇ ਆਪਾਂ ਡੇਰੇ ਜਾਣਾ ਉਹਨਾਂ ਦੇ। ਇਹ ਚਲੇ ਗਏ ਜੀ ਡੇਰੇ। ਪੂਹਲੇ ਨੇ ਉਹ ਖੁਸਰਾ ਚੱਕ ਲਿਆ ਤੇ ਆਪਣੇ ਡੇਰੇ ਲੈ ਆਂਦਾ। ਫਿਰ ਉਧਰ ਪਿੱਛੇ ਪਿੱਛੇ ਡੇਰੇ ਵਾਲਿਆਂ ਦੇ ਬਾਕੀ ਖੁਸਰੇ ਵੀ ਗੱਡੀਆਂ ਭਰ ਕੇ ਉਹਦੇ ਡੇਰੇ ਆ ਗਏ ਤੇ ਉੱਥੇ ਬਹੁਤ ਲੜਾਈ ਹੋਈ ਇਹਨਾਂ ਦੀ, ਬਹੁਤ ਤੂੰ ਤੂੰ ਮੈਂ ਮੈਂ ਹੋਈ ਤੇ ਘੱਟੋ ਘੱਟ ਚਾਰ ਪੰਜ ਘੰਟੇ ਬਾਅਦ ਪੂਹਲੇ ਨੇ ਉਹ ਖੁਸਰਾ ਉਹਨਾਂ ਨੂੰ ਵਾਪਸ ਮੋੜਿਆ। ਇਸ ਤੋਂ ਕਈ ਦਿਨ ਬਾਅਦ ਪੂਹਲੇ ਨੂੰ ਐਸਾ ਵੈਰਾਗ ਆਇਆ, ਉਹ ਕੱਲਾ ਹੀ ਸਿੱਧਾ ਉਹਨਾਂ ਖੁਸਰਿਆਂ ਦੇ ਡੇਰੇ ਗਿਆ ਤੇ ਸਾਰੇ ਖੁਸਰਿਆਂ ਕੋਲੋਂ ਇਸਨੇ ਮਾਫੀ ਮੰਗੀ ਵੀ ਮੈਨੂੰ ਮਾਫ ਕਰ ਦਿਓ, ਅੱਗੇ ਤੋਂ ਇਹੋ ਜਿਹੀ ਗੁਸਤਾਖੀ ਨਹੀਂ ਹੁੰਦੀ ਮੇਰੇ ਵੱਲੋਂ। ਇੱਕ ਵਾਰੀ ਅੱਧੀ ਰਾਤ ਨੂੰ ਪੂਹਲਾ ਕਿਸੇ ਦੇ ਪਿੰਡ ਕਿਸੇ ਦੇ ਘਰ ਚਲੇ ਗਿਆ ਗੱਡੀ ਭਰ ਕੇ ਆਪਣੇ ਸਾਥੀਆਂ ਨਾਲ। ਜਾਂਦੇ ਸਾਰ ਅੱਧੀ ਰਾਤ ਨੂੰ ਇਸਨੇ ਆਪਣੇ ਪਰਿਵਾਰ ਨੂੰ, ਜਿਹੜਾ ਪਰਿਵਾਰ ਸੀ ਉਹ, ਉਹਨੂੰ ਆਰਡਰ ਦਿੱਤਾ ਵੀ ਜਾਓ ਮੁਰਗਾ ਬਣਾ ਕੇ ਲੈ ਕੇ ਆਓ। ਅੱਗਿਓਂ ਵਿਚਾਰਾ ਉਹ ਸਾਰਾ ਟੱਬਰ ਵੈਸ਼ਨੂੰ ਸੀਗਾ ਵੀ ਮੁਰਗਾ ਹੁਣ ਅੱਧੀ ਰਾਤ ਨੂੰ ਕਿੱਥੇ ਲੱਭੇ ਉਹ। ਚਲੋ ਜੀ, ਅੱਧੀ ਰਾਤ ਨੂੰ ਉਹਨਾਂ ਬੰਦਿਆਂ ਨੂੰ ਜਗਾਇਆ ਗਿਆ ਜਿਨ੍ਹਾਂ ਨੇ ਮੁਰਗੇ ਰੱਖੇ ਹੋਏ ਸਨ। ਉਹਨਾਂ ਕੋਲੋਂ ਉਸਨੇ ਦੋ ਮੁਰਗੇ ਲਏ ਤੇ ਰਿੰਨ੍ਹ ਲਏ। ਜਦੋਂ ਪੂਹਲੇ ਨੇ ਪਹਿਲੀ ਬੁਰਕੀ ਤੋੜੀ ਤਾਂ ਨਾਲ ਦੀ ਨਾਲ ਸਾਰਾ ਮਤਲਬ ਥਾਲ ਚੱਕ ਕੇ ਪਰਾਂ ਮਾਰਿਆ, ਕਿਉਂਕਿ ਉਹਦੇ ਵਿੱਚ ਨੂਣ ਘੱਟ ਸੀ। ਇਹਨੇ ਸਾਰਾ ਟੱਬਰ ਹੈ ਜਿਹੜਾ ਉਹ ਬਾਹਰ ਕੱਢ ਲਿਆ ਤੇ ਲਾਈਨ ਵਿੱਚ ਖੜਾ ਕਰ ਲਿਆ। ਪੂਹਲਾ ਕਹਿੰਦਾ ਵੀ ਬੁੜੇ ਹੋ ਗਏ, ਤੁਹਾਨੂੰ ਮੁਰਗਾ ਬਣਾਉਣਾ ਨਹੀਂ ਆਇਆ। ਇਹਨੇ ਉਹਨਾਂ ਨੂੰ ਸਜ਼ਾ ਲਾਈ ਵੀ ਜਦ ਤਾਈਂ ਸਵੇਰ ਨਹੀਂ ਹੁੰਦੀ ਤੁਸੀਂ ਕੁੱਕੜ ਵਾਂਗ ਬਾਂਗ ਦੇਈ ਜਾਣੀ ਹੈ, ਜੇ ਤੁਸੀਂ ਰੁਕੇ ਜਾਂ ਖੜੇ ਇੱਧਰੋਂ ਫਿਰ ਵੇਖ ਲਿਓ, ਇੱਧਰੋਂ ਡਾਂਗ ਹੀ ਆਉਣੀ ਹੈ। ਦੋਸਤੋ, ਪੂਹਲੇ ਨੇ ਰਾਤ ਨੂੰ ਨੌ ਵਜੇ ਸੌਣਾ ਤੇ ਸਵੇਰੇ ਇੱਕ ਵਜੇ ਆਪਣੇ ਸਾਥੀਆਂ ਨੂੰ ਉਠਾਲ ਕੇ ਕਹਿਣਾ ਵੀ ਚਲੋ ਚੰਡੀਗੜ੍ਹ ਚੱਲਦੇ ਆਂ, ਅੱਜ ਮੇਰਾ ਘੁੰਮਣ ਦਾ ਦਿਲ ਕਰਦਾ ਹੈ। ਇਹੋ ਜਿਹਾ ਸਣਕੀ ਬੰਦਾ ਸੀ ਇਹ।
ਇੱਕ ਵਾਰ ਪੂਹਲੇ ਨੇ ਆਪਣੇ ਡੇਰੇ ਅੰਦਰ ਦੋ ਤਿੰਨ ਕਮਰੇ ਤਿਆਰ ਕਰਨੇ ਸਨ। ਇਹ ਕਹਿੰਦਾ ਵੀ ਲੇਬਰ ਨਹੀਂ ਕੋਈ ਵੀ ਲਾਉਣੀ, ਨਾ ਹੀ ਮੈਂ ਆਪਣਾ ਬੰਦਾ ਕੰਮ ਤੇ ਲਾਉਣਾ, ਐਂ ਕਰੋ ਤੁਸੀਂ ਪਿੰਡ ਵਾਲਿਆਂ ਨੂੰ ਚੱਕ ਲਿਆਓ। ਇਹਦੇ ਬੰਦਿਆਂ ਨੇ ਦੋ ਘੰਟੇ ਦੇ ਅੰਦਰ ਅੰਦਰ ਦਸ ਪੰਦਰਾਂ ਬੰਦੇ ਪਿੰਡ ਦੇ ਹੀ ਚੱਕ ਲਿਆਂਦੇ ਤੇ ਉਹਨਾਂ ਨੂੰ ਉਦੋਂ ਤੱਕ ਰੱਖਿਆ ਜਦੋਂ ਤੱਕ ਦੋ ਤਿੰਨ ਜਿਹੜੇ ਕਮਰੇ ਨੇ ਉਹ ਪੂਰੇ ਨਾ ਹੋ ਗਏ। ਉਹਨਾਂ ਵਿਚਾਰਿਆਂ ਕੋਲੋਂ ਸਾਰਾ ਦਿਨ ਪੂਹਲੇ ਨੇ ਜਿਹੜਾ ਹੈ ਉਹ ਦਿਹਾੜੀਦਾਰ ਵਾਂਗ ਕੰਮ ਲੈਣਾ। ਕੋਈ ਵਿਚਾਰਾ ਸੀਮਿੰਟ ਰਲਾ ਰਿਹਾ ਹੁੰਦਾ, ਕੋਈ ਵਿਚਾਰਾ ਦਿਹਾੜੀ ਕਰ ਰਿਹਾ ਹੁੰਦਾ, ਕੋਈ ਮਿਸਤਰੀ ਨਾਲ ਲੱਗਿਆ ਹੁੰਦਾ, ਉਹਨੂੰ ਇੱਟਾਂ ਫੜਾਉਂਦਾ ਹੁੰਦਾ। ਪੂਰੇ ਚਾਰ ਮਹੀਨੇ ਬਾਅਦ ਪੂਹਲੇ ਨੇ ਉਹਨਾਂ ਨੂੰ ਘਰ ਵਾਪਸ ਭੇਜਿਆ। ਫਿਰ ਜਦੋਂ ਉਹਨਾਂ ਬੰਦਿਆਂ ਦੇ ਘਰ ਦੇ ਪੂਹਲੇ ਦੇ ਡੇਰੇ ਆਉਂਦੇ ਵੀ ਇੰਨੇ ਦਿਨ ਹੋ ਗਏ ਸਾਡਾ ਬੰਦਾ ਵਾਪਸ ਕਰ ਦਿਓ, ਤਾਂ ਪੂਹਲਾ ਉਹਨਾਂ ਨੂੰ ਦਬਕੇ ਦਬਕੇ ਮਾਰ ਕੇ ਉਹਨਾਂ ਨੂੰ ਵਾਪਸ ਭੇਜ ਦਿੰਦਾ ਕਿ ਅੱਜ ਤੋਂ ਬਾਅਦ ਜੇ ਇੱਥੇ ਆਏ ਤਾਂ ਫੇਰ ਭੁੱਲ ਜਿਓ ਆਪਣੇ ਬੰਦੇ ਨੂੰ। ਜਦੋਂ ਇਸ ਦੇ ਤਿੰਨ ਚਾਰ ਕਮਰੇ ਪੂਰੇ ਹੋ ਗਏ, ਸਾਰਾ ਕੁਝ ਹੋ ਗਿਆ, ਰੰਗ ਰੰਗਾਈ ਹੋ ਗਈ, ਉਸ ਤੋਂ ਬਾਅਦ ਜਿਹੜੇ ਉੱਥੇ ਵਿਚਾਰੇ ਮਿਸਤਰੀ ਇੰਨੇ ਦਿਨਾਂ ਤੋਂ ਕੰਮ ਕਰ ਰਹੇ ਸਨ, ਉਹਨਾਂ ਨੇ ਪੂਹਲੇ ਕੋਲੋਂ ਪੈਸੇ ਮੰਗੇ ਵੀ ਸਾਡਾ ਹਿਸਾਬ ਕਿਤਾਬ ਕਰ ਦਿਓ, ਤੁਹਾਡਾ ਕੰਮ ਪੂਰਾ ਹੋ ਗਿਆ। ਇਹ ਕਹਿੰਦਾ ਵੀ ਐਂ ਕਰਿਓ ਤੁਸੀਂ ਛੇ ਵਜੇ ਤੋਂ ਬਾਅਦ ਆ ਜਿਓ ਸ਼ਾਮ ਨੂੰ। ਜਦੋਂ ਉਹ ਮਜ਼ਦੂਰ ਵਿਚਾਰੇ ਜਿਹੜੇ ਦਿਹਾੜੀਦਾਰ ਸੀਗੇ ਮਿਸਤਰੀ ਗਏ ਛੇ ਵਜੇ ਤੋਂ ਬਾਅਦ, ਇਹ ਪੂਰਾ ਡੱਕਿਆ ਬੈਠਾ ਸੀ। ਇਸਨੇ ਆਪਣੇ ਬੰਦਿਆਂ ਨੂੰ ਕਿਹਾ ਵੀ ਦਿਓ ਇਹਨਾਂ ਨੂੰ ਚੈੱਕ ਕੱਟ ਕੇ। ਪੂਹਲੇ ਦੇ ਬੰਦਿਆਂ ਨੇ ਦਬਕੇ ਮਾਰ ਮਾਰ ਕੇ ਉਹ ਐਸੇ ਡਰਾਏ ਵਿਚਾਰੇ, ਉਹ ਮੁੜ ਕੇ ਪੂਹਲੇ ਦੇ ਡੇਰੇ ਦਾ ਕੀ ਉਹਦੇ ਪਿੰਡ ਵਿੱਚ ਵੀ ਕਦੇ ਮੁੜ ਕੇ ਨਾ ਦਿਖੇ ਫਿਰ। ਸੋ ਦੋਸਤੋ, ਇਹ ਸਨ ਪੂਹਲੇ ਦੇ ਕਾਲੇ ਨਾ ਕਾਰਨਾਮਿਆਂ ਦੀ ਲਿਸਟ ਵਿੱਚੋਂ ਕੁਝ ਕਾਲੇ ਕਾਰਨਾਮੇ ਉਹਦੇ। ਬਾਕੀ ਤੁਹਾਨੂੰ ਫੇਰ ਕਦੇ ਦੱਸਾਂਗੇ। ਹੁਣ ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।